ਕਿਡਨੀ ਫੇਲ ਵੀ ਹੈ, ਜੇ ਉਹ ਵੀ ਵਰਤਣ ਲੱਗ ਜਾਏਗਾ, ਕਿਡਨੀ ਰਿਵਰਸਲ ਤੇ ਆ ਜਾਏਗੀ, ਰੀਜੂਵੀਨੇਟ ਹੋ ਜਾਏਗੀ, ਡੀਟੌਕਸੀਫਾਈ ਹੋ ਜਾਏਗੀ, ਕਿਡਨੀ ਠੀਕ ਹੋਣ ਲੱਗ ਜਾਏਗੀ। ਗੋਖਰੂ, ਹਿੰਦੀ ਚ ਕਹਿੰਦੇ ਆ ਗੋਖਸ਼ੂਰ, ਪੰਜਾਬੀ ਚ ਆਪਣੇ ਗੋਖਰੂ ਭਾਖੜਾ।
ਠੀਕ ਹੈ।
ਭਾਖੜੇ ਦਾ ਇੱਕ ਚਮਚ ਪਾਊਡਰ ਅੱਠ ਸੌ ml ਪਾਣੀ ਚ ਭਿਗੋ ਕੇ ਰੱਖ ਦਿਓ। ਸਾਰੀ ਰਾਤ ਭਿੱਜਿਆ ਰਹਿਣ ਦਿਓ, ਸਵੇਰੇ ਇਹਨੂੰ ਉਬਾਲ ਲਓ। ਜਦੋਂ ਪਾਣੀ ਦੋ ਸੌ ml ਰਹਿ ਜੇ, ਇਹਨੂੰ ਉਬਾਲ ਕੇ ਪੀ ਲਓ। ਰੋਜ਼ ਪੀਣ ਲੱਗ ਜਾਓ, ਤਿੰਨ ਮਹੀਨੇ 'ਚ ਤੁਹਾਡੀ ਕਿਡਨੀ ਦੁਬਾਰਾ ਨਵੇਂ ਵਰਗੀ ਹੋਣੀ ਸ਼ੁਰੂ ਹੋ ਜਾਂਦੀ ਹੈ।
ਤੰਦਰੁਸਤ ਬੰਦਾ ਵੀ ਲੈ ਸਕਦਾ?
ਬਿਲਕੁਲ ਤੰਦਰੁਸਤ ਬੰਦੇ ਨੂੰ ਲੈਣੀ ਚਾਹੀਦੀ ਹੈ। ਜਿਹੜੇ ਬੰਦੇ ਦੀ ਉਮਰ ਪੰਜਾਹ ਸਾਲ ਤੋਂ ਉੱਤੇ ਹੈ, ਜਿਹਨੂੰ ਪ੍ਰੋਸਟੇਟ ਦੀ ਪ੍ਰੋਬਲਮ ਹੈ, ਵੀਕਨੈਸ ਆ ਗਈ ਹੈ, ਮਤਲਬ ਮਰਦਾਨਾ ਕਮਜ਼ੋਰੀ ਆ ਗਈ ਹੈ, ਗਦੂਦ ਦੀ ਦਿੱਕਤ ਹੈ, ਕਿਡਨੀ ਦੀ ਪ੍ਰੋਬਲਮ ਹੈ, ਪਿਸ਼ਾਬ ਵਿੱਚੋਂ ਬਦਬੂ ਆਉਂਦੀ ਹੈ, ਪਿਸ਼ਾਬ ਵਿੱਚ ਝੱਗ ਬਣਦੀ ਹੈ, ਪਿਸ਼ਾਬ ਕਰਨ ਤੋਂ ਬਾਅਦ ਕੋਈ ਦੂਜਾ ਜਾਂਦਾ, ਉਹ ਕਹਿੰਦਾ ਜੀ ਤੇਰੇ ਪਿਸ਼ਾਬ ਵਿੱਚ ਸਮੈਲ ਹੈ, ਉਹ ਸਾਰੀ ਦਿੱਕਤਾਂ ਨੂੰ ਠੀਕ ਕਰੇਗਾ। ਇਹ ਤੇ ਵੀਡੀਓ ਉਹਨੂੰ ਜ਼ਰੂਰ ਸ਼ੇਅਰ ਕਰ ਦਿਓ ਜਿਹਦੀ ਕਿਡਨੀ ਫੇਲ ਵੀ ਹੈ। ਜੇ ਉਹ ਵੀ ਵਰਤਣ ਲੱਗ ਜਾਏਗਾ, ਕਿਡਨੀ ਰਿਵਰਸਲ ਤੇ ਆ ਜਾਏਗੀ, ਰੀਜੂਵੀਨੇਟ ਹੋ ਜਾਏਗੀ, ਡੀਟੌਕਸੀਫਾਈ ਹੋ ਜਾਏਗੀ, ਕਿਡਨੀ ਠੀਕ ਹੋਣ ਲੱਗ ਜਾਏਗੀ। ਗੋਖਰੂ, ਹਿੰਦੀ ਚ ਕਹਿੰਦੇ ਆ ਗੋਖਸ਼ੂਰ, ਪੰਜਾਬੀ ਚ ਆਪਣੇ ਗੋਖਰੂ ਭਾਖੜਾ।
ਠੀਕ ਹੈ।
ਭਾਖੜੇ ਦਾ ਇੱਕ ਚਮਚ ਪਾਊਡਰ ਅੱਠ ਸੌ ml ਪਾਣੀ ਚ ਭਿਗੋ ਕੇ ਰੱਖ ਦਿਓ। ਸਾਰੀ ਰਾਤ ਭਿੱਜਿਆ ਰਹਿਣ ਦਿਓ, ਸਵੇਰੇ ਇਹਨੂੰ ਉਬਾਲ ਲਓ। ਜਦੋਂ ਪਾਣੀ ਦੋ ਸੌ ml ਰਹਿ ਜੇ, ਇਹਨੂੰ ਉਬਾਲ ਕੇ ਪੀ ਲਓ। ਰੋਜ਼ ਪੀਣ ਲੱਗ ਜਾਓ, ਤਿੰਨ ਮਹੀਨੇ 'ਚ ਤੁਹਾਡੀ ਕਿਡਨੀ ਦੁਬਾਰਾ ਨਵੇਂ ਵਰਗੀ ਹੋਣੀ ਸ਼ੁਰੂ ਹੋ ਜਾਂਦੀ ਹੈ।
ਤੰਦਰੁਸਤ ਬੰਦਾ ਵੀ ਲੈ ਸਕਦਾ?
ਬਿਲਕੁਲ ਤੰਦਰੁਸਤ ਬੰਦੇ ਨੂੰ ਲੈਣੀ ਚਾਹੀਦੀ ਹੈ। ਜਿਹੜੇ ਬੰਦੇ ਦੀ ਉਮਰ ਪੰਜਾਹ ਸਾਲ ਤੋਂ ਉੱਤੇ ਹੈ, ਜਿਹਨੂੰ ਪ੍ਰੋਸਟੇਟ ਦੀ ਪ੍ਰੋਬਲਮ ਹੈ, ਵੀਕਨੈਸ ਆ ਗਈ ਹੈ, ਮਤਲਬ ਮਰਦਾਨਾ ਕਮਜ਼ੋਰੀ ਆ ਗਈ ਹੈ, ਗਦੂਦ ਦੀ ਦਿੱਕਤ ਹੈ, ਕਿਡਨੀ ਦੀ ਪ੍ਰੋਬਲਮ ਹੈ, ਪਿਸ਼ਾਬ ਵਿੱਚੋਂ ਬਦਬੂ ਆਉਂਦੀ ਹੈ, ਪਿਸ਼ਾਬ ਵਿੱਚ ਝੱਗ ਬਣਦੀ ਹੈ, ਪਿਸ਼ਾਬ ਕਰਨ ਤੋਂ ਬਾਅਦ ਕੋਈ ਦੂਜਾ ਜਾਂਦਾ, ਉਹ ਕਹਿੰਦਾ ਜੀ ਤੇਰੇ ਪਿਸ਼ਾਬ ਵਿੱਚ ਸਮੈਲ ਹੈ, ਉਹ ਸਾਰੀ ਦਿੱਕਤਾਂ ਨੂੰ ਠੀਕ ਕਰੇਗਾ। ਇਹ ਤੇ ਵੀਡੀਓ ਉਹਨੂੰ ਜ਼ਰੂਰ ਸ਼ੇਅਰ ਕਰ ਦਿਓ ਜਿਹਦੀ ਕਿਡਨੀ ਫੇਲ ਵੀ ਹੈ। ਜੇ ਉਹ ਵੀ ਵਰਤਣ ਲੱਗ ਜਾਏਗਾ, ਕਿਡਨੀ ਰਿਵਰਸਲ ਤੇ ਆ ਜਾਏਗੀ, ਰੀਜੂਵੀਨੇਟ ਹੋ ਜਾਏਗੀ, ਡੀਟੌਕਸੀਫਾਈ ਹੋ ਜਾਏਗੀ, ਕਿਡਨੀ ਠੀਕ ਹੋਣ ਲੱਗ ਜਾਏਗੀ। ਗੋਖਰੂ, ਹਿੰਦੀ ਚ ਕਹਿੰਦੇ ਆ ਗੋਖਸ਼ੂਰ, ਪੰਜਾਬੀ ਚ ਆਪਣੇ ਗੋਖਰੂ ਭਾਖੜਾ।
ਠੀਕ ਹੈ।
ਭਾਖੜੇ ਦਾ ਇੱਕ ਚਮਚ ਪਾਊਡਰ ਅੱਠ ਸੌ ml ਪਾਣੀ ਚ ਭਿਗੋ ਕੇ ਰੱਖ ਦਿਓ। ਸਾਰੀ ਰਾਤ ਭਿੱਜਿਆ ਰਹਿਣ ਦਿਓ, ਸਵੇਰੇ ਇਹਨੂੰ ਉਬਾਲ ਲਓ। ਜਦੋਂ ਪਾਣੀ ਦੋ ਸੌ ml ਰਹਿ ਜੇ, ਇਹਨੂੰ ਉਬਾਲ ਕੇ ਪੀ ਲਓ। ਰੋਜ਼ ਪੀਣ ਲੱਗ ਜਾਓ, ਤਿੰਨ ਮਹੀਨੇ 'ਚ ਤੁਹਾਡੀ ਕਿਡਨੀ ਦੁਬਾਰਾ ਨਵੇਂ ਵਰਗੀ ਹੋਣੀ ਸ਼ੁਰੂ ਹੋ ਜਾਂਦੀ ਹੈ।
ਤੰਦਰੁਸਤ ਬੰਦਾ ਵੀ ਲੈ ਸਕਦਾ?
ਬਿਲਕੁਲ ਤੰਦਰੁਸਤ ਬੰਦੇ ਨੂੰ ਲੈਣੀ ਚਾਹੀਦੀ ਹੈ। ਜਿਹੜੇ ਬੰਦੇ ਦੀ ਉਮਰ ਪੰਜਾਹ ਸਾਲ ਤੋਂ ਉੱਤੇ ਹੈ, ਜਿਹਨੂੰ ਪ੍ਰੋਸਟੇਟ ਦੀ ਪ੍ਰੋਬਲਮ ਹੈ, ਵੀਕਨੈਸ ਆ ਗਈ ਹੈ, ਮਤਲਬ ਮਰਦਾਨਾ ਕਮਜ਼ੋਰੀ ਆ ਗਈ ਹੈ, ਗਦੂਦ ਦੀ ਦਿੱਕਤ ਹੈ, ਕਿਡਨੀ ਦੀ ਪ੍ਰੋਬਲਮ ਹੈ, ਪਿਸ਼ਾਬ ਵਿੱਚੋਂ ਬਦਬੂ ਆਉਂਦੀ ਹੈ, ਪਿਸ਼ਾਬ ਵਿੱਚ ਝੱਗ ਬਣਦੀ ਹੈ, ਪਿਸ਼ਾਬ ਕਰਨ ਤੋਂ ਬਾਅਦ ਕੋਈ ਦੂਜਾ ਜਾਂਦਾ, ਉਹ ਕਹਿੰਦਾ ਜੀ ਤੇਰੇ ਪਿਸ਼ਾਬ ਵਿੱਚ ਸਮੈਲ ਹੈ, ਉਹ ਸਾਰੀ ਦਿੱਕਤਾਂ ਨੂੰ ਠੀਕ ਕਰੇਗਾ। ਇਹ ਤੇ ਵੀਡੀਓ ਉਹਨੂੰ ਜ਼ਰੂਰ ਸ਼ੇਅਰ ਕਰ ਦਿਓ ਜਿਹਦੀ ਕਿਡਨੀ ਫੇਲ ਵੀ ਹੈ। ਜੇ ਉਹ ਵੀ ਵਰਤਣ ਲੱਗ ਜਾਏਗਾ, ਕਿਡਨੀ ਰਿਵਰਸਲ ਤੇ ਆ ਜਾਏਗੀ, ਰੀਜੂਵੀਨੇਟ ਹੋ ਜਾਏਗੀ, ਡੀਟੌਕਸੀਫਾਈ ਹੋ ਜਾਏਗੀ, ਕਿਡਨੀ ਠੀਕ ਹੋਣ ਲੱਗ ਜਾਏਗੀ। ਗੋਖਰੂ, ਹਿੰਦੀ ਚ ਕਹਿੰਦੇ ਆ ਗੋਖਸ਼ੂਰ, ਪੰਜਾਬੀ ਚ ਆਪਣੇ ਗੋਖਰੂ ਭਾਖੜਾ।
ਠੀਕ ਹੈ।
ਭਾਖੜੇ ਦਾ ਇੱਕ ਚਮਚ ਪਾਊਡਰ ਅੱਠ ਸੌ ਐਮ ਐਲ ਪਾਣੀ ਚ ਭਿਗੋ ਕੇ ਰੱਖ ਦਿਓ। ਸਾਰੀ ਰਾਤ ਭਿੱਜਿਆ ਰਹਿਣ ਦਿਓ, ਸਵੇਰੇ ਇਹਨੂੰ ਉਬਾਲ ਲਓ। ਜਦੋਂ ਪਾਣੀ ਦੋ ਸੌ ਐਮ ਐਲ ਰਹਿ ਜੇ, ਇਹਨੂੰ ਉਬਾਲ ਕੇ ਪੀ ਲਓ। ਰੋਜ਼ ਪੀਣ ਲੱਗ ਜਾਓ, ਤਿੰਨ ਮਹੀਨੇ 'ਚ ਤੁਹਾਡੀ ਕਿਡਨੀ ਦੁਬਾਰਾ ਨਵੇਂ ਵਰਗੀ ਹੋਣੀ ਸ਼ੁਰੂ ਹੋ ਜਾਂਦੀ ਹੈ।
ਤੰਦਰੁਸਤ ਬੰਦਾ ਵੀ ਲੈ ਸਕਦਾ?
ਬਿਲਕੁਲ ਤੰਦਰੁਸਤ ਬੰਦੇ ਨੂੰ ਲੈਣੀ ਚਾਹੀਦੀ ਹੈ। ਜਿਹੜੇ ਬੰਦੇ ਦੀ ਉਮਰ ਪੰਜਾਹ ਸਾਲ ਤੋਂ ਉੱਤੇ ਹੈ, ਜਿਹਨੂੰ ਪ੍ਰੋਸਟੇਟ ਦੀ ਪ੍ਰੋਬਲਮ ਹੈ, ਵੀਕਨੈਸ ਆ ਗਈ ਹੈ, ਮਤਲਬ ਮਰਦਾਨਾ ਕਮਜ਼ੋਰੀ ਆ ਗਈ ਹੈ, ਗਦੂਦ ਦੀ ਦਿੱਕਤ ਹੈ, ਕਿਡਨੀ ਦੀ ਪ੍ਰੋਬਲਮ ਹੈ, ਪਿਸ਼ਾਬ ਵਿੱਚੋਂ ਬਦਬੂ ਆਉਂਦੀ ਹੈ, ਪਿਸ਼ਾਬ ਵਿੱਚ ਝੱਗ ਬਣਦੀ ਹੈ, ਪਿਸ਼ਾਬ ਕਰਨ ਤੋਂ ਬਾਅਦ ਕੋਈ ਦੂਜਾ ਜਾਂਦਾ, ਉਹ ਕਹਿੰਦਾ ਜੀ ਤੇਰੇ ਪਿਸ਼ਾਬ।